ਆ ਸਰ, ਕੀ ਨਾਮ ਹੈ ਅੱਜ ਤੇ ਅੱਜ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜਾ ਉਹ ਪ੍ਰਦਰਸ਼ਨ ਕੀਤਾ ਜਾ ਰਿਹਾ ਜੀ?
ਮੈਂ ਜੀ ਅਮਰੀਕ ਸਿੰਘ, ਬਲਾਕ ਪ੍ਰਧਾਨ ਸੁਧਾਰ ਬੀਕੇਯੂ ਸਿੱਧੂਪੁਰ। ਅੱਜ ਹੀ ਸਾਡੇ ਕਈ ਮੁੱਦੇ ਨੇ, ਮੇਨ ਮੁੱਦੇ ਜਿਵੇਂ ਪਲਾ- ਪਰਾਲੀ ਵਾਲਾ ਹੋ ਗਿਆ, ਡਾਇਆ ਖਾਦ ਨਹੀਂ ਆ ਰਹੀ, ਤੇ ਆਪਣੇ ਅਵਾਰਾ ਗਊਆਂ ਵਾਲਾ ਹੋ ਗਿਆ, ਅਵਾਰਾ ਕੁੱਤਿਆਂ ਵਾਲਾ ਵੀ ਹੋ ਗਿਆ, ਹੋਰ ਕਈ ਮਸਲੇ ਨੇ। ਸਾਡਾ ਮੰਗ ਪੱਤਰ ਅਸੀਂ ਅੱਜ ਇਹਨਾਂ ਨੂੰ ਡੀਸੀ ਸਾਹਿਬ ਨੂੰ ਦੇ ਰਹੇ ਹਾਂ।
ਹੂੰ ਤੇ ਲਗਾਤਾਰ ਜਿਹੜਾ ਇੱਕ ਅਵਾਰਾ ਪਸ਼ੂਆਂ ਦਾ ਮੁੱਦਾ ਉਹ ਕਾਫੀ ਗਰਮਾਇਆ ਹੋਇਆ। ਬੀਤੇ ਦਿਨੀ ਇੱਕ ਸਿੰਗਰ ਰਾਜਵੀਰ ਜਵੰਦਾ ਦਾ ਦੇਹਾਂਤ ਵੀ ਹੋਇਆ ਇਸ ਮੁੱਦੇ ਨੂੰ ਲੈ ਕੇ।
ਹਾਂਜੀ
ਸੋ ਕਿਸ ਤਰ੍ਹਾਂ ਦੇਖਦੇ ਹੋ ਕਿ ਹੱਲ ਹੋਣਾ ਚਾਹੀਦਾ, ਕਿਉਂਕਿ ਕੌ ਸੈਸ ਤਾਂ ਲਿਆ ਜਾ ਰਿਹਾ ਪਰ ਇਹਨਾਂ ਦਾ ਪ੍ਰਬੰਧਨ ਨਹੀਂ ਹੁੰਦਾ?
ਹਾਂਜੀ ਹਾਂਜੀ ਜਿਹੜਾ ਆਪਣਾ ਬਿਜਲੀ ਬੋਰਡ ਦਾ ਬਿੱਲ ਆ, ਉਹਦੇ ਕੌਸੈਸ ਆ ਰਿਹਾ, ਲੈ ਰਹੇ ਆਪਣੇ ਕੋਲੋਂ, ਪਰ ਇਹਦਾ ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਚਲੋ ਆਪਣਾ ਰਾਜਵੀਰ ਜਵੰਦਾ ਇੰਟਰਨੈਸ਼ਨਲ ਉਹ ਸੀਗਾ ਆਪਣਾ ਕਲਾਕਾਰ, ਪਰ ਜਿਹੜਾ ਕੋਈ ਹੋਰ ਵੀ ਕਿਸੇ ਦਾ ਧੀ ਪੁੱਤ ਜਾਂਦਾ ਉਹ ਹੈ ਤਾਂ ਉਹ ਉਹ ਵੀ ਉਹ 'ਚ ਵੀ ਜਾਨ ਆ, ਕਿਉਂਕਿ ਆਪਾਂ ਕੁਛ ਦਿਨ ਕਰਕੇ ਗੱਲ ਫਿਰ ਕਈ ਵਾਰੀ ਦਬ ਜਾਂਦੇ ਆ ਲੋਕ।
ਹੂੰ
ਇਹ ਸਾਰੀ ਆਵਾਜ਼ ਅਸੀਂ ਉਠਾਵਾਂਗੇ, ਸਾਡੀ ਜਥੇਬੰਦੀ ਨੇ ਚੱਕੀ ਆ ਇਹ, ਕਿਉਂਕਿ ਇਹ ਗਾਈਆਂ ਨਾਲ ਬਹੁਤ ਕੀਮਤੀ ਜਾਨਾਂ ਜਾ ਰਹੀਆਂ ਨੇ। ਲੇਕਿਨ ਇਹਨਾਂ ਦਾ ਜੇ ਕੋਈ ਪ੍ਰਬੰਧ ਕੀਤਾ ਜਾਵੇ ਤਾਂ ਇਹ ਕਰਨ, ਜਾਂ ਗਊ ਸੈਸ ਲਾ ਹੀ ਦਿੱਤਾ, ਫਿਰ ਅਵਾਰਾ ਕੁੱਤੇ ਹੋ ਗਏ, ਉਹਨਾਂ ਨੇ ਕਿਵੇਂ ਨੋਚ ਨੋਚ ਕੇ ਬਜ਼ੁਰਗ ਬੱਚੇ ਕਿੰਨੇ ਖਾਧੇ ਆ, ਤੁਹਾਨੂੰ ਪਤਾ ਹੀ ਆ।
ਹੂੰ
ਅਵਾਰਾ ਕੁੱਤੇ ਤਾਂ ਹੁਣ ਪੈਂਦੇ ਆ ਬੰਦਿਆਂ ਨੂੰ ਕਈ, ਤੇ ਬਹੁਤ ਜ਼ਿਆਦਾ ਹੋ ਗਈ ਤਾਦਾਦ ਇਹਨਾਂ ਦੀ।
ਹੂੰ
ਇਹਨਾਂ ਤੇ ਕੋਈ ਪਿੱਛੇ ਆਇਆ ਸੀਗਾ ਵੀ ਇਹਨਾਂ ਦੀ ਨਸਬੰਦੀ ਕੀਤੀ ਜਾਵੇ ਜੇ ਉਹ, ਪਰ ਕ- ਵਿੱਚੇ ਠੱਪ ਹੋ ਜਾਂਦਾ ਕੰਮ, ਕਿਉਂਕਿ ਸਾਨੂੰ ਅਵੇਅਰ ਹੋਣਾ ਪੈਣਾ ਵਾ।
ਹੂੰ ਜੀ
ਜਦ ਅਸੀਂ ਆਪਾਂ ਅਵੇਅਰ ਹੋ ਜਾਂਗੇ ਤਾਂ ਸਰਕਾਰਾਂ ਫੇਰ ਹੀ ਠੀਕ ਆਪਣਾ ਉਹ ਕਰਨਗੀਆਂ ਸਾਰਾ ਕੁਛ। ਨਹੀਂ, ਜਿੰਨਾ ਚਿਰ ਆਪਾਂ ਅਵੇਅਰ ਨਹੀਂ ਹੁੰਦੇ, ਅਸੀਂ ਹੁਣ ਆਪਾਂ ਲਾਮਬੰਦੀ ਕਰੀ ਆ। ਹੁਣ ਦੇਖੋ ਤੁਸੀਂ ਪਰਾਲੀ ਵਾਲਾ ਮੁੱਦਾ ਵਾ, ਸੈਟਲਾਈਟ ਰਾਹੀਂ ਹੁਣ ਪਰਚੇ ਕਰਨ ਨੂੰ ਤਿਆਰ ਨੇ।
ਹੂੰ
ਜਦ ਸਾਰਾ ਪੰਜਾਬ ਡੁੱਬ ਰਿਹਾ ਸੀਗਾ, ਉੱਥੇ ਕੌਣ ਖੜਾ? ਉੱਥੇ ਕਿਸਾਨ ਹੀ ਖੜੇ ਜਾ ਕੇ। ਜਿਹੜੇ ਟਰੈਕਟਰਾਂ ਤੋਂ ਇਹਨਾਂ ਨੂੰ ਡਰ ਲੱਗਦਾ ਸੀ ਵੀ ਦਿੱਲੀ ਜਾ ਕੇ ਤਾਂ ਆਏ ਆ ਜੀ, ਇਹ ਤਾਂ ਟੈਂਕ ਨੇ, ਉਹਨਾਂ ਨੇ ਟਰੈਕਟਰ ਹੀ ਉੱਥੇ ਚੱਲ ਰਹੇ ਆ, ਉਹਨਾਂ ਨੇ ਬੰਨ ਬੰਨੇ ਨੇ। ਹੁਣ ਵੀ ਸਾਡੀ ਜਥੇਬੰਦੀ ਦੇ ਚਾਰ ਕੈਂਪ ਚੱਲ ਰਹੇ ਜੀ ਉੱਥੇ ਡੇਰਾ ਬਾਬਾ ਨਾਨਕ ਕੋਲ ਇੱਧਰ। ਉਹ ਉਹ ਚਾਰ ਕੈਂਪ ਕਾਹਦੇ ਲਈ ਚੱਲ ਰਿਹਾ? ਪਹਿਲਾਂ ਜ਼ਮੀਨ ਉਹਨਾਂ ਦੀ ਪੱਧਰ ਕਰਨੀ ਆ, ਫਿਰ ਉਹਨਾਂ ਦਾ ਕਣਕ ਬਚਾਉਣ ਲਈ ਉਹਨੂੰ ਉਹਨਾਂ ਨੂੰ ਡੀਜ਼ਲ ਦੀ ਵੀ ਮਦਦ ਕਰੀ ਆ, ਟਰੈਕਟਰ ਵੀ ਲੈ ਕੇ ਗਏ ਆ। ਹੁਣ ਉੱਥੇ ਬੀਜ ਤੇ ਡਾਇਆ ਖਾਦ ਉਹ ਵੀ ਪਹੁੰਚਦਾ ਕਰਨਾ, ਪਰੰਤੂ ਸਾਡੀ ਇਹ ਮੰਗ ਵਾ, ਡਾਇਆ ਖਾਦ ਆ ਨਹੀਂ ਰਿਹਾ। ਉਹਦੇ ਨਾਲ ਹੋਰ ਜਿਹੜਾ ਖੇਹ ਸਵਾਹੀ ਕਹਿ ਦਾਂਗੇ, ਮਿੱਟੀ ਉਹਦੀ ਵੇਚੀ ਜਾ ਰਹੀ ਆ, ਖੁਰਾਕ ਖਰੂਕ ਉਹ ਵੀ ਇਸ ਬਹਾਨੇ ਇਹ ਵੇਚ ਲਓ।
ਹੂੰ
ਇਹ ਤਾਣਾ ਬਾਣਾ ਸਾਰਾ ਅਲਝਿਆ ਹੋਇਆ ਵਾ। ਜੇ ਕਹੀਏ ਵੀ ਇਹ ਘੁਣ ਵਾਂਗੂ ਲੱਗਿਆ ਹੋਇਆ ਵਾ, ਨਸ਼ੇ ਵਾਲਾ ਵੀ ਇੱਕ ਹੈਗਾ ਮੁੱਦਾ।
ਇਹ ਪੂਰੇ ਪੰਜਾਬ ਭਰ ਦੇ ਵਿੱਚ ਹੋ ਰਿਹਾ ਜੀ ਅੱਜ ਇਹ ਪ੍ਰਦਰਸ਼ਨ ਜਿਹੜੇ?
ਨਹੀਂ, ਅੱਜ ਪੂਰੇ ਭਾਰਤ 'ਚ ਆ ਜੀ ਗੈਰ ਰਾਜਨੀਤਿਕ ਮੋਰਚਾ ਸਾਡਾ ਪੂਰੇ ਭਾਰਤ ਦੇ ਵਿੱਚ, ਦੂਜੀਆਂ ਸਟੇਟਾਂ ਦੇ ਵਿੱਚ ਵੀ ਅੱਜ ਹੀ ਦੇਣੇ ਆ ਡੀਸੀ ਸਾਹਿਬ ਨੂੰ ਮੰਗ ਪੱਤਰ।
ਪੂਰੇ ਭਾਰਤ 'ਚ ਹੀ ਹੈ। ਹੂੰ ਠੀਕ
ਹਾਂਜੀ, ਨਹੀਂ ਜਾਣਾ ਜੀ ਅਸੀਂ।
ਠੀਕ।
ਸਰ, ਇੱਕ ਜਿਹੜਾ ਆਵਾਰਾ ਪਸ਼ੂਆਂ ਦਾ ਮੁੱਦਾ ਹੈਗਾ ਤੇ ਹੋਰ ਪਰਾਲੀ ਦਾ ਮੁੱਦੇ, ਹੋਰ ਬੜੇ ਮੁੱਦੇ ਆ, ਸੋ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਅੱਜ ਜਿਹੜਾ ਪ੍ਰਦਰਸ਼ਨ?
ਅੱਜ ਅਸੀਂ ਜੀ ਸਭ ਤੋਂ ਪਹਿਲਾਂ ਸਟਾਰਟਿੰਗ ਪਰਾਲੀ ਤੋਂ ਕਰਾਂਗੇ। ਉਹ ਕਿਉਂ ਕਰਾਂਗੇ ਕਿ ਦੇਖੋ, ਜਦੋਂ ਸਾਡਾ ਕੋਈ ਕਿਸਾਨ ਵੀਰ, ਸਾਰਿਆਂ ਕੋਲੇ ਤਾਂ ਵੱਡੀ ਮਸ਼ੀਨਰੀ ਹੈ ਨਹੀਂ, ਵੱਡੇ ਇੰਪਲੀਮੈਂਟ ਕਿਸੇ ਜ਼ਿਮੀਂਦਾਰ ਕੋਲ ਨਹੀਂ ਹੈਗੇ, ਸਿਵਾਏ ਜਿਹੜੇ ਵੀਹ ਵੀਹ ਤੀਹ ਤੀਹ ਚਾਲੀ ਚਾਲੀ ਕਿੱਲੇ ਦੇ ਮਾਲਕ ਨੇ, ਉਹਨਾਂ ਕੋਲੇ ਵੱਡੇ ਇੰਪਲੀਮੈਂਟ ਨੇ।
ਬਿਲਕੁਲ।
ਛੋਟੇ ਕਿਸਾਨ ਕੋਲੇ, ਕਿਸੇ ਕੋਲੇ ਵੱਡਾ ਇੰਪਲੀਮੈਂਟ ਨਹੀਂ, ਵੱਡਾ ਟਰੈਕਟਰ ਨਹੀਂ। ਇਹ ਸਾਨੂੰ ਕੀ ਕਰਦੇ ਆ, ਤੁਹਾਨੂੰ ਅਸੀਂ ਸਬਸਿਡੀ ਦੇਤੀ ਜੀ, ਸੁਸਾਇਟੀਆਂ 'ਚ ਆਹ ਕਰੋ ਜੀ, ਉਹ ਕਰੋ। ਉਹ ਸੌ ਪਰਸੈਂਟ, ਮੈਂ ਕਹਿੰਦਾ ਨੜਿਨਵੇਂ ਪਰਸੈਂਟ ਹੀ ਮੰਨ ਲਓ, ਨੜਿਨਵੇਂ ਪਰਸੈਂਟ ਸਾਰਾ ਕੁਝ ਕਾਗਜ਼ਾਂ 'ਚ ਆ। ਕਿਸੇ ਸੁਸਾਇਟੀ 'ਚ ਮੈਨੂੰ ਦਿਖਾ ਦਿਓ ਕਿ ਸਾਰੇ ਇੰਪਲੀਮੈਂਟ ਹੈ, ਜੇ ਹੈ ਤਾਂ ਕਿੰਨੇ ਆ ਤੇ ਉਹਦਾ ਕਿੰਨਾ ਕੱਟ ਹੋ ਗਿਆ, ਕਿੰਨੇ ਜ਼ਿਮੀਂਦਾਰਾਂ ਨੂੰ ਮਿਲਦਾ, ਕਿੰਨੇ ਪਿੰਡ 'ਚ ਕਿਸਾਨ ਖੇਤੀ ਕਰਨ ਵਾਲੇ ਆ, ਕਿੰਨੇ ਵੱਡੇ ਆ, ਕਿੰਨੇ ਛੋਟੇ ਆ। ਸਭ ਗੱਲਾਂ ਨੇ, ਲਟੇਰੇ ਨੇ ਇੱਕ ਦੇ ਵਾਢਿਓਂ ਬਹਾਨੇ ਨਾਲ ਗਊ ਸੈਸ, ਪਰਾਲੀ, ਇਹ ਬੋ ਤੇ ਲੱਕ ਬੰਨਿਆ ਇਹਨਾਂ ਨੇ ਖਾਣ ਤੇ। ਜਿਹੜੇ ਬੰਦੇ ਇਦਾਂ ਦੇ ਆਪ ਸਰਕਾਰ ਵਾਲਿਆਂ ਦੇ ਐਮ ਐਲ ਏ ਜਿਹੜੇ ਮੋਬਾਈਲ ਰਿਪੇਅਰ ਕਰਦੇ ਸੀ, ਅੱਜ ਉਹ ਪੰਜ ਪੰਜ ਕਿੱਲੇ ਦੀਆਂ ਕੋਠੀਆਂ 'ਚ ਬੈਠੇ। ਜਿਹੜੇ ਕੋਲੇ ਦੋ ਵਿਸਵੇ ਸੀ, ਉਹ ਅੱਜ ਵੀਹ ਵੀਹ ਤੀਹ ਤੀਹ ਕਿੱਲਿਆਂ ਦੇ ਮਾਲਕ ਬਣੇ ਬੈਠੇ ਆ। ਉਹ ਕਿੱਥੋਂ ਬਣ ਗਏ? ਤਾਂ ਕਹਿੰਦੇ ਅਸੀਂ ਅਸੀਂ ਕਰਪਸ਼ਨ ਬੰਦ ਕਰ ਦਿਆਂਗੇ। ਇਸ ਕਰਕੇ ਸਾਡੇ ਸਾਰੇ ਹੀ ਮੁੱਦੇ ਨੇ ਜੀ। ਦੇਖੋ, ਹੁਣ ਡਾਈ ਰਿਓ ਆ, ਡਾਈ ਰਿਓ ਨਾਲ ਲਾਤਾ ਜੀ ਨੈਨੋ ਯੂਰੀਆ, ਨਾਲ ਲਾਤਾ ਜੀ ਆਹ ਖੁਰਾਕ, ਨਾਲ ਲਾਤਾ ਜੀ ਆਹ ਮੋਬਾਈਲ, ਨਾਲ ਲਾਤੇ ਜੀ ਕੋਈ ਆਹ ਲੈ ਲਓ ਜੀ, ਤੇਲ ਲੈ ਜਾਓ ਜੀ, ਨਾਲ ਤੁਸੀਂ ਆਹ ਦਵਾਈਆਂ ਲੈ ਜਾਓ ਜੀ।
ਖਰਚਾ
ਉਹ ਕਿਉਂ? ਅਸੀਂ ਕਿਤੇ ਅੱਜ ਹੀ ਤੇ ਖੇਤੀ ਕਰਨ ਨਹੀਂ ਲੱਗੇ, ਸਾਡੇ ਬਜ਼ੁਰਗ ਕਰ ਗਏ। ਚਲੋ ਬਜ਼ੁਰਗਾਂ ਵੇਲੇ ਇੰਨਾ ਹੀ ਦਵਾਈਆਂ ਦਾ ਹੈ ਨਹੀਂ ਸੀ, ਹੁਣ ਦਵਾਈਆਂ ਨੇ।
ਲੋੜ ਨਹੀਂ ਸੀ ਹੈ।
ਹੁਣ ਦਵਾਈਆਂ ਦੇ ਵਿੱਚ ਇੰਨੀ ਦਵਾਈ ਦੀ ਲੋੜ ਨਹੀਂ ਹੈ ਜਿੰਨੀਆਂ ਇਹ ਨਾਲ ਜਾਣ ਕੇ ਧੱਕੇ ਨਾਲ ਕਿਸਾਨ ਨੂੰ ਮਾਰ ਰਹੇ ਆ।
ਤਾਂ ਇਸੇ ਤਰ੍ਹਾਂ ਪ੍ਰੋਟੈਸਟ ਜਾਰੀ ਰਹੂਗਾ ਜੀ ਇਹਦੇ ਖਿਲਾਫ?
ਸਾਡਾ ਜਿੰਨਾ ਚਿਰ ਸਾਡੀ ਐਮ ਐਸ ਪੀ ਤੋਂ ਲੈ ਕੇ ਸਵਾਮੀ ਡਾਕਟਰ ਸਵਾਮੀਨਾਥਨ ਰਿਪੋਰਟ ਤੱਕ ਸਾਨੂੰ ਮਿਲਦਾ ਨਹੀਂ, ਓਨਾ ਚਿਰ ਇਸੇ ਤਰ੍ਹਾਂ ਹੀ ਸਾਡੇ ਆਪਣੇ ਧਰਨੇ ਚੱਲਦੇ ਰਹਿਣਗੇ ਤੇ ਸਰਕਾਰਾਂ ਨੂੰ ਅਸੀਂ ਕੇਰਾਂ ਗੋਡੇ ਨੇ ਭਰ ਕੇ ਗੋਡੇ ਭਰ ਕਰਕੇ ਆਪਦੀਆਂ ਮੰਗਾਂ ਮਨਾ ਕੇ ਫੇਰ ਛੱਡਾਂਗੇ।
ਹਾਂ ਸਰ, ਕੀ ਨਾਮ ਹੈ ਅੱਜ ਤੇ ਅੱਜ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜਾ ਉਹ ਪ੍ਰਦਰਸ਼ਨ ਕੀਤਾ ਜਾ ਰਿਹਾ ਜੀ?
ਮੈਂ ਜੀ ਅਮਰੀਕ ਸਿੰਘ, ਬਲਾਕ ਪ੍ਰਧਾਨ ਸੁਧਾਰ, ਬੀਕੇਯੂ ਸਿੱਧੂਪੁਰ। ਅੱਜ ਜੀ ਸਾਡੇ ਕਈ ਮੁੱਦੇ ਨੇ, ਮੇਨ ਮੁੱਦੇ ਜਿਵੇਂ ਪਰਾ- ਪਰਾਲੀ ਵਾਲਾ ਹੋ ਗਿਆ, ਡਾਇਆ ਖਾਦ ਨਹੀਂ ਆ ਰਹੀ, ਤੇ ਆਪਣੇ ਅਵਾਰਾ ਗਊਆਂ ਵਾਲਾ ਹੋ ਗਿਆ, ਅਵਾਰਾ ਕੁੱਤਿਆਂ ਵਾਲਾ ਵੀ ਹੋ ਗਿਆ, ਹੋਰ ਕਈ ਮਸਲੇ ਨੇ। ਸਾਡਾ ਮੰਗ ਪੱਤਰ ਅਸੀਂ ਅੱਜ ਇਹਨਾਂ ਨੂੰ ਡੀਸੀ ਸਾਹਿਬ ਨੂੰ ਦੇ ਰਹੇ ਹਾਂ।
ਹੂੰ ਤੇ ਲਗਾਤਾਰ ਜਿਹੜਾ ਇੱਕ ਆਵਾਰਾ ਪਸ਼ੂਆਂ ਦਾ ਮੁੱਦਾ ਉਹ ਕਾਫੀ ਗਰਮਾਇਆ ਹੋਇਆ। ਬੀਤੇ ਦਿਨੀ ਇੱਕ ਸਿੰਗਰ ਰਾਜਵੀਰ ਜਵੰਦਾ ਦਾ ਦੇਹਾਂਤ ਵੀ ਹੋਇਆ ਇਸ ਮੁੱਦੇ ਨੂੰ ਲੈ ਕੇ।
ਹਾਂਜੀ
ਸੋ ਕਿਸ ਤਰ੍ਹਾਂ ਦੇਖਦੇ ਹੋ ਕਿ ਹੱਲ ਹੋਣਾ ਚਾਹੀਦਾ, ਕਿਉਂਕਿ ਕੌ ਸੈਸ ਤਾਂ ਲਿਆ ਜਾ ਰਿਹਾ ਪਰ ਇਹਨਾਂ ਦਾ ਪ੍ਰਬੰਧਨ ਨਹੀਂ ਹੋ
ਹਾਂਜੀ ਹਾਂਜੀ ਜਿਹੜਾ ਆਪਣਾ ਬਿਜਲੀ ਬੋਰਡ ਦਾ ਬਿੱਲ ਆ, ਉਹਦੇ ਕੌਸੈਸ ਆ ਰਿਹਾ ਲੈ ਰਹੇ ਆਪਣੇ ਕੋਲੋਂ, ਪਰ ਇਹਦਾ ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਚਲੋ ਆਪਣਾ ਰਾਜਵੀਰ ਜਵੰਦਾ ਇੰਟਰਨੈਸ਼ਨਲ ਉਹ ਸੀਗਾ ਆਪਣਾ ਕਲਾਕਾਰ, ਪਰ ਜਿਹੜਾ ਕੋਈ ਹੋਰ ਵੀ ਕਿਸੇ ਦਾ ਧੀ ਪੁੱਤ ਜਾਂਦਾ ਉਹ ਹੈ ਤਾਂ ਉਹ ਵੀ ਉਹ 'ਚ ਵੀ ਜਾਨ ਆ, ਕਿਉਂਕਿ ਆਪਾਂ ਕੁਛ ਦਿਨ ਕਰਕੇ ਗੱਲ ਫਿਰ ਕਈ ਵਾਰੀ ਦਬ ਜਾਂਦੇ ਆ ਲੋਕ।
ਹੂੰ
ਇਹ ਸਾਰੀ ਆਵਾਜ਼ ਅਸੀਂ ਉਠਾਵਾਂਗੇ, ਸਾਡੀ ਜਥੇਬੰਦੀ ਨੇ ਚੱਕੀ ਆ ਇਹ, ਕਿਉਂਕਿ ਇਹ ਗਾਈਆਂ ਨਾਲ ਬਹੁਤ ਕੀਮਤੀ ਜਾਨਾਂ ਜਾ ਰਹੀਆਂ ਨੇ। ਲੇਕਿਨ ਇਹਨਾਂ ਦਾ ਜੇ ਕੋਈ ਪ੍ਰਬੰਧ ਕੀਤਾ ਜਾਵੇ ਤਾਂ ਇਹ ਕਰਨ, ਜਾਂ ਗਊ ਸੈਸ ਲਾ ਹੀ ਦਿੱਤਾ, ਫਿਰ ਅਵਾਰਾ ਕੁੱਤੇ ਹੋ ਗਏ, ਉਹਨਾਂ ਨੇ ਕਿਵੇਂ ਨੋਚ ਨੋਚ ਕੇ ਬਜ਼ੁਰਗ ਬੱਚੇ ਕਿੰਨੇ ਖਾਧੇ ਆ ਤੁਹਾਨੂੰ ਪਤਾ ਹੀ ਆ।
ਹੂੰ
ਅਵਾਰਾ ਕੁੱਤੇ ਤਾਂ ਹੁਣ ਪੈਂਦੇ ਆ ਬੰਦਿਆਂ ਨੂੰ ਕਈ, ਅਤੇ ਬਹੁਤ ਜ਼ਿਆਦਾ ਹੋ ਗਈ ਤਾਦਾਦ ਇਹਨਾਂ ਦੀ।
ਹੂੰ
ਇਹਨਾਂ 'ਤੇ ਕੋਈ ਪਿੱਛੇ ਆਇਆ ਸੀਗਾ ਵੀ ਇਹਨਾਂ ਦੀ ਨਸਬੰਦੀ ਕੀਤੀ ਜਾਵੇ ਜੇ ਉਹ, ਪਰ ਕ ਵਿੱਚ ਠੱਪ ਹੋ ਜਾਂਦਾ ਕੰਮ, ਕਿਉਂਕਿ ਸਾਨੂੰ ਅਵੇਅਰ ਹੋਣਾ ਪੈਣਾ ਵਾ।
ਹੂੰ ਜੀ
ਜਦ ਅਸੀਂ ਆਪਾਂ ਅਵੇਅਰ ਹੋ ਜਾਂਗੇ ਤਾਂ ਸਰਕਾਰਾਂ ਫੇਰ ਹੀ ਠੀਕ ਆਪਣਾ ਉਹ ਕਰਨਗੀਆਂ ਸਾਰਾ ਕੁਛ। ਨਹੀਂ, ਜਿੰਨਾ ਚਿਰ ਆਪਾਂ ਅਵੇਅਰ ਨਹੀਂ ਹੁੰਦੇ, ਅਸੀਂ ਹੁਣ ਆਪਾਂ ਲਾਮਬੰਦੀ ਕਰੀ ਆ। ਹੁਣ ਦੇਖੋ ਤੁਸੀਂ ਪਰਾਲੀ ਵਾਲਾ ਮੁੱਦਾ ਵਾ, ਸੈਟਲਾਈਟ ਰਾਹੀਂ ਹੁਣ ਪਰਚੇ ਕਰਨ ਨੂੰ ਤਿਆਰ ਨੇ।
ਹੂੰ
ਜਦ ਸਾਰਾ ਪੰਜਾਬ ਡੁੱਬ ਰਿਹਾ ਸੀਗਾ, ਉੱਥੇ ਕੌਣ ਖੜ੍ਹਾ? ਉੱਥੇ ਕਿਸਾਨ ਹੀ ਖੜ੍ਹੇ ਜਾ ਕੇ। ਜਿਹੜੇ ਟਰੈਕਟਰਾਂ ਤੋਂ ਇਹਨਾਂ ਨੂੰ ਡਰ ਲੱਗਦਾ ਸੀ ਵੀ ਦਿੱਲੀ ਜਾ ਕੇ ਤਾਂ ਆਏ ਆ ਜੀ, ਇਹ ਤਾਂ ਟੈਂਕ ਨੇ, ਉਹਨਾਂ ਨੇ ਟਰੈਕਟਰ ਹੀ ਉੱਥੇ ਚੱਲ ਰਹੇ ਆ, ਉਹਨਾਂ ਨੇ ਬੰਨ੍ਹ ਬੰਨੇ ਨੇ। ਹੁਣ ਵੀ ਸਾਡੀ ਜਥੇਬੰਦੀ ਦੇ ਚਾਰ ਕੈਂਪ ਚੱਲ ਰਿਹਾ ਜੀ ਉੱਥੇ ਡੇਰਾ ਬਾਬਾ ਨਾਨਕ ਕੋਲ ਇੱਧਰ। ਉਹ ਚਾਰ ਕੈਂਪ ਕਾਹਦੇ ਲਈ ਚੱਲ ਰਿਹਾ? ਪਹਿਲਾਂ ਜ਼ਮੀਨ ਉਹਨਾਂ ਦੀ ਪੱਧਰ ਕਰਨੀ ਆ, ਫਿਰ ਉਹਨਾਂ ਦਾ ਕਣਕ ਬਚਾਉਣ ਲਈ ਉਹਨੂੰ ਉਹਨਾਂ ਨੂੰ ਡੀਜ਼ਲ ਦੀ ਵੀ ਮਦਦ ਕਰੀ ਆ, ਟਰੈਕਟਰ ਵੀ ਲੈ ਕੇ ਗਏ ਆ। ਹੁਣ ਉੱਥੇ ਬੀਜ ਅਤੇ ਡਾਇਆ ਖਾਦ ਉਹ ਵੀ ਪਹੁੰਚਦਾ ਕਰਨਾ, ਪਰੰਤੂ ਸਾਡੀ ਇਹ ਮੰਗ ਵਾ, ਡਾਇਆ ਖਾਦ ਆ ਨਹੀਂ ਰਿਹਾ। ਉਹਦੇ ਨਾਲ ਹੋਰ ਜਿਹੜਾ ਖੇਹ ਸਵਾਹ ਹੀ ਕਹਿ ਦਾਂਗੇ, ਮਿੱਟੀ ਉਹਦੀ ਵੇਚੀ ਜਾ ਰਹੀ ਆ, ਖੁਰਾਕ ਖਰੂਕ ਉਹ ਵੀ ਇਸ ਬਹਾਨੇ ਇਹ ਵੇਚ ਲਓ।
ਹੂੰ
ਇਹ ਤਾਣਾ ਬਾਣਾ ਸਾਰਾ ਅਲਝਿਆ ਹੋਇਆ ਵਾ, ਜੇ ਕਹੀਏ ਵੀ ਇਹ ਘੁਣ ਵਾਂਗੂ ਲੱਗਿਆ ਹੋਇਆ ਵਾ। ਨਸ਼ੇ ਵਾਲਾ ਵੀ ਇੱਕ ਹੈਗਾ ਮੁੱਦਾ।
ਇਹ ਪੂਰੇ ਪੰਜਾਬ ਭਰ ਦੇ ਵਿੱਚ ਹੋ ਰਿਹਾ ਜੀ ਅੱਜ ਇਹ ਪ੍ਰਦਰਸ਼ਨ ਜਿਹੜੇ ਪੂਰੇ ਭਾਰਤ 'ਚ ਹੀ ਹੈ?
ਨਹੀਂ, ਅੱਜ ਪੂਰੇ ਭਾਰਤ 'ਚ ਆ ਜੀ ਗੈਰ ਰਾਜਨੀਤਿਕ ਮੋਰਚਾ ਸਾਡਾ ਪੂਰੇ ਭਾਰਤ ਦੇ ਵਿੱਚ, ਦੂਜੀਆਂ ਸਟੇਟਾਂ ਦੇ ਵਿੱਚ ਵੀ ਅੱਜ ਹੀ ਦੇਣੇ ਆ ਡੀਸੀ ਸਾਹਿਬ ਨੂੰ ਮੰਗ ਪੱਤਰ।
ਠੀਕ
ਹਾਂਜੀ, ਨਹੀਂ ਜਾਣਾ ਜੀ ਅਸੀਂ।
ਸਰ, ਇੱਕ ਜਿਹੜਾ ਆਵਾਰਾ ਪਸ਼ੂਆਂ ਦਾ ਮੁੱਦਾ ਹੈਗਾ ਤੇ ਹੋਰ ਪਰਾਲੀ ਦਾ ਮੁੱਦੇ, ਹੋਰ ਬੜੇ ਮੁੱਦੇ ਆ, ਸੋ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਅੱਜ ਜਿਹੜਾ ਪ੍ਰਦਰਸ਼ਨ?
ਅੱਜ ਅਸੀਂ ਜੀ ਸਭ ਤੋਂ ਪਹਿਲਾਂ ਸਟਾਰਟਿੰਗ ਪਰਾਲੀ ਤੋਂ ਕਰਾਂਗੇ।
ਹੂੰ
ਉਹ ਕਿਉਂ ਕਰਾਂਗੇ ਕਿ ਦੇਖੋ, ਜਦੋਂ ਸਾਡਾ ਕੋਈ ਕਿਸਾਨ ਵੀਰ, ਸਾਰਿਆਂ ਕੋਲ ਤਾਂ ਵੱਡੀ ਮਸ਼ੀਨਰੀ ਹੈ ਨਹੀਂ, ਵੱਡੇ ਇੰਪਲੀਮੈਂਟ ਕਿਸੇ ਜ਼ਿਮੀਂਦਾਰ ਕੋਲ ਨਹੀਂ ਹੈਗੇ, ਸਿਵਾਏ ਜਿਹੜੇ ਵੀਹ ਵੀਹ ਤੀਹ ਤੀਹ ਚਾਲੀ ਚਾਲੀ ਕਿੱਲੇ ਦੇ ਮਾਲਕ ਨੇ, ਉਹਨਾਂ ਕੋਲੇ ਵੱਡੇ ਇੰਪਲੀਮੈਂਟ ਨੇ।
ਹੂੰ ਬਿਲਕੁਲ।
ਛੋਟੇ ਕਿਸਾਨ ਕੋਲੇ ਕਿਸੇ ਕੋਲੇ ਵੱਡਾ ਇੰਪਲੀਮੈਂਟ ਨਹੀਂ, ਵੱਡਾ ਟਰੈਕਟਰ ਨਹੀਂ। ਇਹ ਸਾਨੂੰ ਕੀ ਕਰਦੇ ਆ, ਤੁਹਾਨੂੰ ਅਸੀਂ ਸਬਸਿਡੀ ਦੇਤੀ ਜੀ, ਸੁਸਾਇਟੀਆਂ 'ਚ ਆਹ ਕਰੋ ਜੀ, ਉਹ ਕਰੋ। ਉਹ ਸੌ ਪਰਸੈਂਟ ਮੈਂ ਕਹਿੰਦਾ ਨੜਿਨਵੇਂ ਪਰਸੈਂਟ ਹੀ ਮੰਨ ਲਓ, ਨੜਿਨਵੇਂ ਪਰਸੈਂਟ ਸਾਰਾ ਕੁਝ ਕਾਗਜ਼ਾਂ 'ਚ ਆ। ਕਿਸੇ ਸੁਸਾਇਟੀ 'ਚ ਮੈਨੂੰ ਦਿਖਾ ਦਿਓ ਕਿ ਸਾਰੇ ਇੰਪਲੀਮੈਂਟ ਹੈ, ਜੇ ਹੈ ਤਾਂ ਕਿੰਨੇ ਆ, ਤੇ ਉਹਦਾ ਕਿੰਨਾ ਕੱਟ ਹੋ ਗਿਆ, ਕਿੰਨੇ ਜ਼ਿਮੀਂਦਾਰਾਂ ਨੂੰ ਮਿਲਦਾ, ਕਿੰਨੇ ਪਿੰਡ 'ਚ ਕਿਸਾਨ ਖੇਤੀ ਕਰਨ ਵਾਲੇ ਆ, ਕਿੰਨੇ ਵੱਡੇ ਆ, ਕਿੰਨੇ ਛੋਟੇ ਆ, ਸਭ ਗੱਲਾਂ ਨੇ। ਲਟੇਰੇ ਨੇ ਇੱਕ ਦੇ ਵਾਢਿਓਂ ਬਹਾਨੇ ਨਾਲ ਗਊ ਸੈਸ, ਪਰਾਲੀ, ਇਹ ਬੋ ਤੇ ਲੱਕ ਬੰਨਿਆ ਇਹਨਾਂ ਨੇ ਖਾਣ ਤੇ। ਜਿਹੜੇ ਬੰਦੇ ਇਦਾਂ ਦੇ ਆਪ ਸਰਕਾਰ ਵਾਲੇ ਦੇ ਐਮ ਐਲ ਏ ਜਿਹੜੇ ਮੋਬਾਈਲ ਰਿਪੇਅਰ ਕਰਦੇ ਸੀ, ਅੱਜ ਉਹ ਪੰਜ ਪੰਜ ਕਿੱਲੇ ਦੀਆਂ ਕੋਠੀਆਂ 'ਚ ਬੈਠੇ। ਜਿਹੜੇ ਕੋਲੇ ਦੋ ਵਿਸਵੇ ਸੀ, ਉਹ ਅੱਜ ਵੀਹ ਵੀਹ ਤੀਹ ਤੀਹ ਕਿੱਲਿਆਂ ਦੇ ਮਾਲਕ ਬਣੇ ਬੈਠੇ ਆ। ਉਹ ਕਿੱਥੋਂ ਬਣ ਗਏ? ਤਾਂ ਕਹਿੰਦੇ ਅਸੀਂ ਅਸੀਂ ਕਰਪਸ਼ਨ ਬੰਦ ਕਰ ਦਿਆਂਗੇ। ਇਸ ਕਰਕੇ ਸਾਡੇ ਸਾਰੇ ਹੀ ਮੁੱਦੇ ਨੇ ਜੀ। ਦੇਖੋ ਹੁਣ ਡਾਈ ਰਿਓ ਆ, ਡਾਈ ਰਿਓ ਨਾਲ ਲਾਤਾ ਜੀ ਨੈਨੋ ਯੂਰੀਆ, ਨਾਲ ਲਾਤਾ ਜੀ ਆਹ ਖੁਰਾਕ, ਨਾਲ ਲਾਤਾ ਜੀ ਆਹ ਮੋਬਾਈਲ, ਨਾਲ ਲਾਤੇ ਜੀ ਕੋਈ ਆਹ ਲੈ ਲਓ ਜੀ, ਤੇਲ ਲੈ ਜਾਓ ਜੀ, ਨਾਲ ਤੁਸੀਂ ਆਹ ਦਵਾਈਆਂ ਲੈ ਜਾਓ ਜੀ।
ਖਰਚਾ
ਉਹ ਕਿਉਂ? ਅਸੀਂ ਕਿਤੇ ਅੱਜ ਹੀ ਤੇ ਖੇਤੀ ਕਰਨ ਨਹੀਂ ਲੱਗੇ, ਸਾਡੇ ਬਜ਼ੁਰਗ ਕਰ ਗਏ। ਚਲੋ ਬਜ਼ੁਰਗਾਂ ਵੇਲੇ ਇੰਨਾ ਹੀ ਦਵਾਈਆਂ ਦਾ ਹੈ ਨਹੀਂ ਸੀ, ਹੁਣ ਦਵਾਈਆਂ ਨੇ।
ਲੋੜ ਨਹੀਂ ਸੀ।
ਹੁਣ ਦਵਾਈਆਂ ਦੇ ਵਿੱਚ ਇੰਨੀ ਦਵਾਈ ਦੀ ਲੋੜ ਨਹੀਂ ਹੈ ਜਿੰਨੀਆਂ ਇਹ ਨਾਲ ਜਾਣ ਕੇ ਧੱਕੇ ਨਾਲ ਕਿਸਾਨ ਨੂੰ ਮਾਰ ਰਹੇ ਆ।
ਤਾਂ ਇਸੇ ਤਰ੍ਹਾਂ ਪ੍ਰੋਟੈਸਟ ਜਾਰੀ ਰਹੂਗਾ ਜੀ ਇਹਦੇ ਖਿਲਾਫ?
ਸਾਡਾ ਜਿੰਨਾ ਚਿਰ ਸਾਡੀ ਐਮ ਐਸ ਪੀ ਤੋਂ ਲੈ ਕੇ ਸਵਾਮੀ ਡਾਕਟਰ ਸਵਾਮੀਨਾਥਨ ਰਿਪੋਰਟ ਤੱਕ ਸਾਨੂੰ ਮਿਲਦਾ ਨਹੀਂ, ਓਨਾ ਚਿਰ ਇਸੇ ਤਰ੍ਹਾਂ ਹੀ ਸਾਡੇ ਆਪਣੇ ਧਰਨੇ ਚੱਲਦੇ ਰਹਿਣਗੇ ਤੇ ਸਰਕਾਰਾਂ ਨੂੰ ਅਸੀਂ ਕੇਰਾਂ ਗੋਡੇ ਨੇ ਭਰ ਕੇ ਗੋਡੇ ਭਰ ਕਰਕੇ ਆਪਦੀਆਂ ਮੰਗਾਂ ਮਨਾ ਕੇ ਫੇਰ ਛੱਡਾਂਗੇ।